ਤੁਹਾਡੀ ਯਾਦ ਆ ਰਹੀ ਹੈ ਬਾਬਾ ਦੀਪ ਸਿੰਘ ਜੀ। ਜ਼ਿੰਦਗੀ ਦੇ ਵਿੱਚ ਹਾਰਨ ਵਾਲਾ ਹਾਂ, ਪਰ ਮੇਰਾ ਵਿਸ਼ਵਾਸ ਕਹਿੰਦਾ ਏ ਕਿ ਮੈਂ ਹਾਰਾਂਗਾ ਨਹੀਂ। ਇਹ ਜ਼ਿੰਦਗੀ ਬਾਬਾ ਦੀਪ ਸਿੰਘ ਜੀ ਤੁਹਾਡੀ ਦਿੱਤੀ ਹੋਈ ਹੈ, ਇਸ ਲਈ ਜ਼ਿੰਦਗੀ ਤੋਂ ਭੱਜਾਂਗਾ ਵੀ ਨਹੀਂ। ਕਿਸਮਤ ਦੇ ਭਰੋਸੇ ਹੁੰਦਾ, ਕਦੇ ਵੀ ਪਾਰ ਨਾ ਹੁੰਦਾ। ਇਹ ਜ਼ਿੰਦਗੀ ਨਾ ਹੁੰਦੀ ਜੇ ਬਾਬਾ ਦੀਪ ਸਿੰਘ ਜੀ ਮੇਰੇ ਕੋਲੋਂ ਤੁਹਾਡਾ ਨਾਮ ਨਾ ਹੁੰਦਾ। ਮੈਂ ਤਾਂ ਬਾਬਾ ਜੀ ਨੂੰ ਹਮੇਸ਼ਾ ਹੀ ਕਹਿਣਾ ਕਿ ਮੈਂ ਤੁਹਾਡਾ ਭਗਤ ਨਹੀਂ, ਮੈਂ ਤਾਂ ਤੁਹਾਡਾ ਬਹੁਤ ਭੋਲਾ ਜਿਹਾ ਬੱਚਾ ਹਾਂ। ਮੇਰੀਆਂ ਗਲਤੀਆਂ ਮਾਫ ਕਰਨਾ, ਕਿਉਂਕਿ ਮੈਂ ਅਕਲ ਤੋਂ ਸਾਰਾ ਹੀ ਕੱਚਾ ਹਾਂ। ਮੈਨੂੰ ਇਹ ਹਰਦਮ ਹੀ ਮਹਿਸੂਸ ਹੁੰਦਾ ਹੈ ਕਿ ਤੁਹਾਡਾ ਧਿਆਨ ਹਮੇਸ਼ਾ ਮੇਰੇ ਵੱਲ ਹੀ ਹੈ ਤੇ ਤੁਹਾਨੂੰ ਮੇਰੀ ਹਰ ਇੱਕ ਗੱਲ ਦੀ ਖਬਰ ਹੈ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ, ਇਸ ਲਈ ਮੇਰੇ ਕੋਲ ਸਬਰ ਹੈ। ਤੁਹਾਡੇ ਦਿੱਤੇ ਹੋਏ ਪੇਪਰਾਂ ਵਿੱਚ ਪਾਸ ਹੋ ਸਕਾਂ, ਇੰਨੀ ਕੁ ਮੈਨੂੰ ਸ਼ਕਤੀ ਦਿਓ, ਕਿਉਂਕਿ ਮੈਂ ਤੁਹਾਡਾ ਭਗਤ ਕਹਿਲਾ ਸਕਾਂ। ਇਹੋ ਜਿਹੀ ਮੇਰੀ ਭਗਤੀ ਨਹੀਂ। ਮੁਸੀਬਤ ਵਿੱਚ ਤੁਹਾਡੇ ਤੋਂ ਇਲਾਵਾ ਕਿਸੇ ਨੂੰ ਵੀ ਬੁਲਾਵਾਂਗਾ ਨਹੀਂ, ਕਿਉਂਕਿ ਹਾਰ ਦੇ ਕਰੀਬ ਹਾਂ। ਬਾਬਾ ਦੀਪ ਸਿੰਘ ਜੀ, ਮੇਰਾ ਵਿਸ਼ਵਾਸ ਹੈ ਕਿ ਮੈਂ ਹਾਰਾਂਗਾ ਨਹੀਂ।